ਹਾਂਜੀ ਬਾਈ, ਕੀ ਹਾਲ ਚਾਲ ਨੇ? ਹੋਰ ਬਈ ਘਰ ਪਰਿਵਾਰ ਸਾਰੇ ਦੇ ਜਾਨਵਰ ਵਗੈਰਾ ਠੀਕ ਨੇ? ਆ ਗਏ ਸੀ ਬਈ ਆਪਾਂ ਇੱਧਰਲੇ ਘਰੇ। ਤੇ ਯਾਰ ਅੱਜ ਮੌਸਮ ਵੀ ਸਾਰਾ ਖਰਾਬ ਹੋ ਰਿਹਾ ਹੈਗਾ ਯਾਰ, ਇਹ ਰੋਜ਼ ਦਾ ਐਂ। ਹੁਣ ਤਾਂ ਬਸ ਐਂ ਵੀ ਚੱਲ ਜੋੜੀਆਂ ਵੀ ਲਾਤੀਆਂ ਵਿੱਚ ਤਾਂ ਬੰਦਿਆਂ ਨੇ, ਆਪਣਾ ਤਾਂ Kabootar ਹੈ ਨਹੀਂ ਜੋੜੀਆਂ ਜਿਹੜੀਆਂ ਲਾਉਣ ਨੂੰ, ਜਿਹੜੇ ਹੈਗੇ ਨੇ ਦੋ ਕੁ ਜੋੜੀਆਂ ਲਾਤੀਆਂ ਆਪਾਂ ਤਾਂ। ਤੇ ਬਾਕੀ ਬਈ ਹੁਣ ਤਾਂ Kabootar ਆਪਾਂ ਬੰਦ ਹੀ ਕਰ ਲੈਂਦੇ ਯਾਰ ਮੇਰੇ ਹਿਸਾਬ ਨਾਲ, ਕਿਉਂ ਮੌਸਮ ਬੜਾ ਖਰਾਬ ਰਹਿੰਦਾ। ਉੱਤੇ ਵੀ ਤੰਗ ਹੋਏ Kabootar ਆਪਣੇ ਬਹਿ ਗਏ ਯਾਰ ਮੀਂਹ 'ਚ। ਹੁਣ ਵਧੀਆ ਮੀਂਹ ਵਾਲਾ ਪੈ ਗਿਆ, ਛਤਰੀ ਤੇ ਬੈਠੇ ਨਹੀਂ, ਪਰਾਂ ਡਿੱਗ ਪਏ, ਬਹਿ ਗਏ, ਤਾਂ ਕਰਕੇ ਬੰਦ ਹੀ ਨਾ। ਬਚੇ ਜੇ ਬਚਾ ਜਿਹਾ ਗਜਾਉਣ ਵਾਲਾ ਸੀ ਯਾਰ, ਉਹ ਬਚਾ ਜਿਹਾ ਵੀ ਹੁਣ ਚੱਲ ਦੇਖਦੇ ਹਾਂ, ਕੋਈ ਨਾ ਵੇਲੇ ਕੁ ਵੇਲੇ ਆ ਕੇ ਛਤਰੀ ਲਾ ਲਿਆ ਕਰਾਂਗੇ, ਹੁਣ ਤਾਂ ਬੰਦ ਹੀ ਕਰਾਂਗੇ। ਚੱਲ ਦੇਖਦੇ ਹਾਂ ਬਈ ਆਪਣਾ ਹੁਣ ਦੇਖਦੇ ਹਾਂ ਖੁੱਡੇ ਦਾਲੇ ਹੁੰਦੇ ਆ Kabootar ਕਬੂਤਰਾਂ, ਦੇਖਦੇ ਹਾਂ ਕੀ ਮਾਹੌਲ ਆ। ਮੀਂਹ ਆ, ਮੌਸਮ ਦੇਖੋ, ਐਂ ਲੱਗਦਾ ਵੀ ਹੁਣ ਵੀ ਮੀਂਹ ਆਇਆ, ਹੁਣ ਵੀ ਮੀਂਹ ਆਇਆ, ਤੇ ਮੌਸਮ ਹੋ ਰਿਹਾ। ਇੱਕ ਆ ਚਾਰ ਪੰਜ ਦਿਨਾਂ ਬਾਅਦ ਟੂਟੀ, ਤਿੰਨ ਹਾਂ ਚਾਰ ਦਿਨਾਂ ਬਾਅਦ ਟੂਟੀ ਆਈ ਆ ਯਾਰ, ਟੂਟੀ ਛੱਡੀ ਆ ਕੇ। ਰਾਤ ਮੈਂ ਲੇਟ ਹੋ ਗਿਆ ਸੀ। ਬੱਚੇ ਆਪਣੇ ਫਿੱਟ ਹੋ ਰਹੇ ਨੇ ਬਾਈ ਜਮਾ। ਕਰੋ ਚੈੱਕ, ਆ ਜਮਾ ਗੂੜਾ ਲਾਲ ਆ। ਆਹ ਕਬੂਤਰੀ ਵੀ ਆਪਣੇ ਬੱਚੇ ਕੱਢਣ ਵਾਲੀ ਆ, ਬਸ ਇੱਕ ਦਿਨ ਚ ਮੇਰੇ ਹਿਸਾਬ ਨਾਲ ਇੱਕ ਅੱਧਾ ਦਿਨ ਹੀ ਲੱਗੂ ਬਿਲਕੁਲ। ਆ ਧਰਿਆ ਨਹੀਂ ਅੰਡਾ ਯਾਰ ਕਬੂਤਰੀ ਜੀ ਨੇ ਅਜੇ। ਹਾਂ ਉਹ ਐ ਲੜਦਾ ਬੱਚਾ ਜਿਹਾ ਰੋਜ਼ ਇੱਕ ਪੂਰਾ ਤੜ ਚ ਹੈ ਬੱਚਾ ਜਿਹਾ ਆਪਣਾ। ਕੁੰਡਾ ਧੋ ਦਈਏ ਬਾਈ, ਬਾਹਰੇ ਪਾਣੀ ਡੋਲ ਕੇ ਯਾਰ। ਰੋਟੀਆਂ ਲੈ ਕੇ ਆਇਆ ਸੀ ਬਾਈ ਮੈਂ, ਇਹ ਰੋਟੀਆਂ ਰਾਟੀਆਂ ਚੂਰ ਲਈਏ ਯਾਰ। ਆ ਪੱਲਾ ਜਿਹਾ ਕਿਵੇਂ ਟੇਕ ਰੱਖਿਆ ਨੇ, ਕੋਈ ਐਸਾ ਉਵੇਂ ਟੇਕ ਰੱਖਿਆ ਨਾ, ਕਿਉਂ ਟੇਕ ਰੱਖਿਆ ਪੱਲਾ ਜਿਹਾ ਓਏ Kabootar ਨੇ। ਚਲੋ ਮੈਂ ਰੋਟੀਆਂ ਰਾਟੀ ਚੂਰ ਲਾਂ ਯਾਰ, ਕਣੀਆਂ ਜਿਹਾ ਵੀ ਆ ਗਈਆਂ, ਮੈਂ ਕਰਦਾ ਫਿਰ ਤੁਹਾਨੂੰ ਦਿਖਾਉਣਾ ਵੀਡੀਓ। ਰੋਟੀ ਰਾਟੀ ਚੂਰ ਕੇ ਬਾਅਦ ਕਰਦਾ ਵੀਡੀਓ ਮੈਂ ਕੰਟੀਨਿਊ, ਰੋਟੀ ਚੂਰ ਲਾਂ ਪਹਿਲਾਂ। ਲਓ ਜੀ, ਰੋਟੀਆਂ ਦਿੱਤੀਆਂ ਬਾਈ ਚੂਰ, ਹੁਣ ਆਪਾਂ ਇਹਨਾਂ ਨੂੰ ਰੱਖ ਦਈਏ ਰੋਟੀਆਂ।
ਆਹ Kabootar ਕਿਹਦਾ ਹੋਵੇ? ਟਾਈਮ ਇਹਦੇ ਨਾਲ ਰੱਖ ਜੀ ਯਾਰ ਰੋਟੀ ਇਹਨਾਂ ਨੂੰ, ਦਾਣੇ ਦਾਣੀ ਨੇ ਕਹਿੰਦਾ ਮਤਲਬ ਟਾਈਮ ਇਹਨਾਂ ਨਾਲ ਖਾ ਲੈਣਗੇ ਯਾਰ। ਸ਼ੱਕੂ ਭਾਈ ਆ ਗਿਆ ਲਾਲ ਸਿਰਾ ਜਿਹਾ। ਸ਼ੱਕ ਪਾਈ ਜਾਂਦੇ ਨੇ ਹੌਲੀ ਹੌਲੀ। ਹੁਣ ਪਾਣੀ ਵੀ ਭਰ ਦਈਏ ਇਹਨਾਂ ਨੂੰ। ਲਓ ਭਾਈ, ਇਹਨਾਂ ਦਾ ਕੰਮ ਟਾਈਮ ਨਾਲ ਨਿਬੇੜ ਦਈਏ। ਓਕੇ ਦੀ ਕਰ ਦਈਏ ਰਿਪੋਰਟ। ਬਾਜ ਫਿਰਦਾ, ਬਾਜ ਫਿਰਦਾ ਬਈ, ਕਰੋ ਚੈੱਕ। ਲਓ ਬਾਜ। ਅੱਜ ਠੰਡ ਠੰਡ ਚ ਹੀ ਆਉਂਦੇ ਹੁੰਦੇ ਨੇ ਇਹ, ਗਰਮੀ ਚ ਤਾਂ ਉੱਡਿਆ ਨਹੀਂ ਜਾਂਦਾ ਫਿਰ ਇਹ ਤੋਂ। ਪਾਣੀ ਵੀ ਭਰਤਾ ਬਾਈ, ਓਕੇ ਦੀ ਕਰਤੀ। ਪਾਣੀ ਵਾਲੀ ਰਿਪੋਰਟ ਵੀ ਇਹਨਾਂ ਦੀ ਓਕੇ ਕਰਤੀ। ਹੁਣ ਪਹਿਲਾਂ ਮੈਂ ਦਾਣੇ ਯਾਰ ਪਰਾਂ ਟਰੇ ਪਰਾਂ ਧਰ ਦਿੰਦੇ, ਚਲ ਮੈਂ ਟਰੇ ਦਾਣੇ ਖਵਾ ਕੇ ਚੱਕਦਾ ਨਹੀਂ ਹੁੰਦਾ ਸੀ ਤੇ ਬਿੱਠਾ ਮੁੱਠਾ ਮਾਰ ਦਿੰਦੇ ਵਿੱਚ ਟਰੇ। ਹੁਣ ਉਰਾਂ ਧਰ ਲੱਗ ਡੰਡੇ ਤੋਂ, ਹੁਣ ਉਰੇ ਬਿੱਠਾ ਨਹੀਂ ਮਾਰਦੇ ਵਿੱਚ। ਜਦੋਂ ਤਾਹਾਂ ਬਾਈ ਡੰਡੇ ਤੇ ਬਹਿ ਕੇ ਬਿੱਠ ਮਾਰਦੇ ਨੇ, ਉਦੋਂ ਟਰੇ 'ਚ ਵੱਜ ਜਾਂਦੀ ਆ ਬਿੱਠ, ਤਾਂ ਕਰਕੇ ਅਜੇ ਰੋਟੀਆਂ ਹੀ ਪਾਈਆਂ ਨੇ। ਦੇਖਦੇ ਹਾਂ ਹੁਣ ਹੋਰ ਜੇ ਖਾ ਲਏ ਆ ਰੋਟੀਆਂ ਸਾਰੀਆਂ ਇਹਨਾਂ ਨੇ, ਜੇ ਐਂ ਜੇ ਲੱਗਿਆ ਭੁੱਖੇ ਨੇ ਫਿਰ ਦਾਣੇ ਪਾ ਦਾਂਗੇ ਬਈ, ਹੋਰ ਨਹੀਂ ਫਿਰ ਰੋਟੀਆਂ ਬਹੁਤ ਨੇ ਦੋ। Kabootar ਬੱਚਿਆਂ ਵਾਲੇ ਤਾਂ ਇੱਕ ਇੱਕ ਜੋੜੀ ਹੋਆ ਉਹੀ ਖਾਂਦੀ ਆ ਵੱਧ, ਦੂਜੇ ਤਾਂ ਖਾਂਦੀ ਨਹੀਂ ਹੈਗੇ ਇੰਨੇ, ਤਾਂ ਕਰਕੇ ਆਪਾਂ ਪਾਉਂਦੇ ਵੀ ਹੁਣ ਉਸ ਹਿਸਾਬ ਨਾਲ ਹੀ ਇਹਨਾਂ ਨੂੰ ਵੀ ਜਿਹੜੇ ਹਿਸਾਬ ਨਾਲ ਵੀ ਖਾਂਦੇ ਨੇ, ਫਿਰ ਉਹ ਬਾਹਲੇ ਖਰਾਬ ਕਰੀ ਜਾਂਦੇ ਨੇ ਯਾਰ, ਉਹਨਾਂ ਦਾ ਵੀ ਕੀ ਫਾਇਦਾ ਹਨਾ ਵਾਧੂ। ਤਾਂ ਕਰਕੇ ਚਲੋ ਠੀਕ ਆ ਬਈ, ਹੁਣ ਮੈਂ ਜਾਣਾ ਨਹਾ ਕੇ ਆਪਦੀ ਡਿਊਟੀ ਤੇ, ਸ਼ਾਮ ਨੂੰ ਆਵਾਂਗੇ, ਸ਼ਾਮ ਨੂੰ ਦਿਖਾਉਣੇ ਆ ਤੁਹਾਨੂੰ ਸਾਰਾ ਇਹਨਾਂ ਦਾ, ਆ ਕੇ ਦਾਣੇ ਪਾਣੀ ਦਾ ਕਰਦੇ ਆ ਸ਼ਾਮ ਨੂੰ, ਤੇ ਬਣੇ ਰਹੋ ਆਪਣੀ ਵੀਡੀਓ ਦੇ ਵਿੱਚ, ਕਰਦੇ ਆ ਕੇ ਆਪਾਂ ਸ਼ਾਮ ਨੂੰ ਕੰਟੀਨਿਊ। ਹਾਂਜੀ, ਆ ਸ਼ਾਮ ਦਾ ਵੇਲਾ ਹੋ ਗਿਆ, ਆ ਗਏ ਆਪਾਂ ਇੱਧਰਲੇ ਘਰੇ। ਤੇ ਬਈ ਮੀਂਹ ਦੇਖੋ, ਮੀਂਹ ਖਾਸਾ ਪੈ ਗਿਆ ਯਾਰ ਅੱਜ। ਮੈਨੂੰ ਮੈਂ ਹੁਣੀ ਆਇਆ, ਮੈਨੂੰ ਐ ਵੀ ਖੁੱਡਾ ਨਾ ਆਪਣਾ ਚਿਉਂ ਗਿਆ ਹੋਵੇ। ਚੈੱਕ ਕਰਦੇ ਆ ਖੁੱਡਾ ਬਈ, ਪਹਿਲਾਂ ਤਾਂ ਦੇਖਦੇ ਆ ਖੁੱਡੇ ਦਾ ਕੋਈ ਮਸਰਾ ਕਿਤੇ ਊਂ ਵੀ ਨਾ ਸਾਰਾ ਖੁੱਡਾ ਚਿਉਂ ਗਿਆ ਹੋਵੇ ਯਾਰ, ਗਲਤ ਹੋ ਜੇ ਕੰਮ ਮੈਂ ਬਿਨਾਂ ਗੱਲ ਜੀ ਤੋਂ। ਬਾਸੜ ਤਾਂ ਆਈ ਆ ਯਾਰ ਖਾਸੀ, ਪਰ ਖੁੱਡਾ ਖੁੱਡਾ ਠੀਕ ਆ ਬਈ। ਚੈੱਕ ਕਰੋ, ਖੁੱਡਾ ਸਾਰਾ ਓਕੇ ਆ। ਆਹ ਉਰੇ ਬਾਸੜ ਜੀ ਆਈ ਆ ਜ਼ਰੂਰ ਇੱਧਰ, ਪਰ ਬਾਸੜ ਨੇ ਤਾਂ ਆਉਣਾ ਆਉਣਾ ਹੀ ਸੀ ਤੇ ਤਾਂ ਕਰਕੇ। ਤੇ ਹੁਣ ਬਈ ਆਪਾਂ ਕਬੂਤਰੀ ਬੰਨ ਲਈ ਆਪਣੀ ਛਤਰੀ ਤੇ, ਕਬੂਤਰੀ ਬੰਨ ਕੇ ਛਤਰੀ ਤੇ ਤਾਂ ਬਿਠਾਉਣੇ ਆ। ਅੱਧਾ ਘੰਟਾ ਮੈਂ ਉਰੇ ਹੈਗਾ ਅੱਜ, ਹੁਣ ਤਾਂ ਬਿਠਾ ਕੇ ਫੇਰ ਕਰਦਾ ਵੀਡੀਓ ਕੰਟੀਨਿਊ ਬਈ। Kabootar ਬਿਠਾ ਛਤਰੀ ਤੇ ਮੈਂ। ਲਓ ਜੀ ਬਈ, ਆ ਗਏ ਆਪਾਂ ਛੱਤ ਤੇ। ਚੈੱਕ ਕਰੋ ਆਪਣੇ ਪਿੰਡ ਦਾ ਵਿਊ। ਤੇ ਮੋਜੀ ਬੰਨਦੀ ਆਪਾਂ ਤੇ ਬੱਚਾ ਬੰਨਤਾ, ਇਹਨੂੰ ਬਿਠਾਈਏ ਤਾਂ ਹੁਣ ਆਪਾਂ ਫਿਰ ਕਰਦੇ ਆਂ ਵੀਡੀਓ ਕੰਟੀਨਿਊ। ਬੈਠਣ ਦੇ ਇਹਨਾਂ ਨੂੰ ਹਜੇ ਦਸ ਪੰਦਰਾਂ ਮਿੰਟ। ਲਓ ਜੀ ਬਾਬੇ, ਉਹਦਾ ਭਾਈ ਜਿਹੜਾ ਦੂਜਾ ਹਰੇ ਪੋਟੇ ਵਾਲਾ ਵੀ ਬਿਠਾਤਾ ਆਪਾਂ ਤਾਂ ਸਾਦਰੀ ਤੇ ਹੋ ਗਿਆ ਉਹਨੂੰ ਅੱਧਾ ਘੰਟਾ ਬੈਠੇ ਨੂੰ ਖੈਰ ਹੁਣ ਤਾਂ। ਤੇ ਬਸ ਹੁਣ ਇਹਨਾਂ ਨੂੰ ਲਾਉਣੇ ਆ ਯਾਰ ਥੱਲੇ ਲਾ ਕੇ ਨਾ ਦਾਣੇ ਦੂਣੇ ਪਾਉਣੇ ਆ। ਮੌਸਮ ਬਾਹਲਾ ਵਿਗੜ ਰਿਹਾ, ਕੰਮ ਖਰਾਬ ਨਾ ਹੋ ਜੇ। ਤੇ ਹੁਣ ਆਪਾਂ ਇਹਨਾਂ ਨੂੰ ਲਾਉਣੇ ਆ ਥੱਲੇ, ਲਾ ਕੇ ਮੈਂ ਤੁਹਾਨੂੰ ਕਰਦਾ ਵੀਡੀਓ ਕੰਟੀਨਿਊ। ਮੌਸਮ ਚੈੱਕ ਕਰੋ ਤੁਸੀਂ ਕਿੰਨਾ ਖਰਾਬ ਹੋ ਰਿਹਾ। ਸਾਢੇ ਪੰਜ ਹੋਏ ਨੇ ਬਈ, ਪੰਜ ਉਨੱਤੀ ਹੋਏ ਨੇ। ਮੌਸਮ ਚੈੱਕ ਕਰੋ ਤੁਸੀਂ ਕਿਵੇਂ ਖਰਾਬ ਹੋਇਆ, ਇੰਨਾ ਬੁਰਾ ਹਾਲ ਤਾਂ ਕਦੇ ਦੇਖਿਆ ਹੀ ਨਹੀਂ ਮੌਸਮ ਦਾ। ਕਰਦਾ ਵੀਡੀਓ ਕੰਟੀਨਿਊ, ਲਾ ਲਾਂ ਬਈ ਉਹਨਾਂ ਨੂੰ।
ਵਿਆਹ ਕਰ ਲਵੋ, ਫੇਰ ਲੜਾਈ ਛੇੜਾਂਗੇ। ਇਹ ਗੱਲ ਸਭ ਰਾਜਿਆਂ ਨੇ ਪ੍ਰਵਾਨ ਕੀਤੀ। ਘਰੋਂ ਰਾਣੀ ਨੇ ਵੀ ਆਖਿਆ ਕਿ ਪਹਿਲਾਂ ਪੁੱਤਰ ਦਾ ਵਿਆਹ ਕਰ ਲੋ ਰਾਜਾ ਜੀ, ਫੇਰ ਲੜਾਈ ਛੇੜਨੀ ਹੈ। ਤਾਂ ਰਾਜਾ ਭੀਮ ਚੰਦ ਬੜਾ ਉਦਾਸ ਹੋਇਆ ਕਿ ਮੈਨੂੰ ਤਾਂ ਹਰ ਜਗ੍ਹਾ ਤੋਂ ਜਵਾਬ ਮਿਲ ਰਿਹਾ ਹੈ, ਮੇਰੀ ਜਿੱਤ ਕਿਸ ਤਰ੍ਹਾਂ ਹੋਵੇਗੀ? ਤਾਂ ਗੁਰੂ
ਲਓ ਜੀ Kabootar ਆਪਾਂ ਬਈ ਲੈ ਲਾ ਆਪਣੇ। ਚੱਕੋ ਕਿਨੂੰ ਟਰੇ ਚੱਕ ਲਈਏ, ਦਾਣੇ ਪਾ ਦਈਏ ਯਾਰ, ਭੁੱਖੇ ਨੇ Kabootar ਆਪਣੇ, ਤੜਕੇ ਰੋਟੀਆਂ ਪਾਈਆਂ ਸੀ ਦੋ ਕਬੂਤਰ ਨੂੰ, ਫਿਰ ਰੋਟੀਆਂ ਰੋਟੀਆਂ ਪਾ ਗਿਆ ਦੋ, ਦਾਣੇ ਨਹੀਂ ਪਾ ਕੇ ਗਏ ਇਹਨਾਂ ਨੂੰ। ਹੁਣ ਦਾਣੇ ਹੁਣ ਪਾਉਣਾ ਬਈ।
ਦਾਣੇ ਖਾਂਦੇ ਦੇਖਿਓ ਤੁਸੀਂ। ਹੁਣ ਤਾਂ ਯਾਰ ਮੌਸਮ ਮੇਰੇ ਹਿਸਾਬ ਨਾਲ ਖਰਾਬ ਹੀ ਰਹੂਗਾ। ਕਬੂਤਰਾਂ ਨੂੰ ਬੰਦ ਕਰਨ ਦਾ ਹੀ ਫਾਇਦਾ ਹਨਾ, ਬੰਦ ਹੀ ਕਰਦੀ ਯਾਰ ਜਾਨਵਰ ਸਾਰੇ ਬਚੇ ਜੇ ਗਜਾ ਕੇ ਛਾਤਰੀ ਤੇ ਤੋਂ ਬਾਅਦ ਬੰਦ ਕਰਾਂਗੇ ਬਸ ਹੁਣ ਤਾਂ। ਛਕੋ ਬਈ ਛਕੋ ਦਾਣੇ। ਲਓ ਜੀ, ਆ ਗਏ ਸਾਰੇ ਦੇ ਸਾਰੇ ਜਾਨਵਰ ਆਪਣੇ ਦਾਣੇ ਖਾਣ। ਕਰੋ ਚੈੱਕ। ਪਾਣੀ ਵੀ ਪਾ ਦਈਏ ਬਈ ਕੁੰਡਾ, ਹੁਣ ਤਾਂ ਘੱਟ ਹੀ ਪੀਂਦੇ ਨੇ ਪਾਣੀ ਹੁਣ ਠੰਡ ਕਰਕੇ। ਚੱਲ ਫਿਰ ਵੀ ਪਾਣੀ ਭਰਿਆ ਪਿਆ ਆਪਣਾ ਠੰਡਾ ਠੰਡਾ। ਇਹ ਚੱਕੋ ਭਾਈ, ਪਾਣੀ ਵਾਲਾ ਕੰਮ ਵੀ ਇਹਨਾਂ ਦਾ ਨਿਬੇੜਤਾ। ਪਤਾ ਨਹੀਂ ਯਾਰ ਕੀ ਚੱਕਰ ਹੈ, ਜਿਹੜਾ ਹਰੇ ਪੋਟੇ ਵਾਲਾ ਕਬੂ- ਬੱਚਾ ਹੈਗਾ ਉਹ ਇਹਦਾ ਭਾਈ ਆ ਦੂਜੇ ਦਾ, ਗੁਲਾਬੀ ਕਾਂਤਾਂ ਦਾ, ਹਰੀ ਪੂੰਛ ਵਾਲੇ ਦਾ, ਉਹ ਜਿਹੜਾ ਪੱਲੇ ਚੌੜੇ ਕਰੀ ਖਾਈ ਜਾਂਦਾ ਨੇ ਯਾਰ। ਉਹ ਨੀ ਰਾਜੀ ਹੋ ਰਿਹਾ ਸਮਾਰ ਕੇ, ਉਹ ਦੂਜਾ ਦੇਖ ਕਿਵੇਂ ਉਹਦੇ ਵੱਡਾ ਲੱਗਦਾ ਤਾਂ ਉਹਦੇ ਨਾਲ ਵੀ ਵੱਡਾ ਹੈਗਾ। ਬਾਈ ਆਪਣੀ ਕਬੂਤਰੀ ਨੇ ਆਂਡਾ ਧਰ ਲਿਆ, ਉਹ ਪਿਆ ਧਰਿਆ ਇੱਕ, ਉਹ ਬੈਠੀ ਜਿਹੜੀ ਤਾਂ ਇਹਨੇ ਆਂਡਾ ਲਿਆ ਧਾਰੇ ਨੇ, ਦੂਜਾ ਆਂਡਾ ਧਰੂ ਕੱਲ ਨੂੰ। ਇਹ ਆ ਗਈ ਚੱਕ ਥੱਲੇ ਬਈ, ਇਹਨੇ ਧਰ ਲਿਆ ਆਂਡਾ। ਖਾਈ ਜਾਂਦੇ ਨੇ ਆਪਣੇ Kabootar ਦਾਣੇ ਬਈ। ਬੱਚੇ ਆਪਣੇ ਬੈਠੇ ਨੇ ਫਿੱਟ ਫਾਟ ਜਮ ਘੈਂਟ ਨੇ ਬੱਚੇ, ਜੇ ਸੈੱਟ ਰਹਿਣ ਬਾਬਾ ਕਿਰਪਾ ਕਰੇ। ਕਿਹਦੀ ਰਿਪੋਰਟ ਆ ਜਾਂ ਬੱਚਿਆਂ ਦੀ। ਜਿਹੜਾ ਚਿੱਟਾ ਬੱਚਾ ਬਈ ਉਹ ਹੈ ਚੀਨੇ ਦਾ, ਗੂੜਾ ਬੱਚਾ ਉਹ ਇਹਦਾ ਹੀ ਹੈ ਛਤਰੀ ਨਾਲ ਹੈ। Kabootar ਆਪਣੇ ਓਕੇ ਦੀ ਰਿਪੋਰਟ ਨਾਲ ਖਾਈ ਜਾਂਦੇ ਨੇ ਦਾਣੇ ਬਈ। ਆ ਹੁਣ ਤਾਂ ਬੰਦੇ ਵਾਲਾ ਕੰਮ ਹੀ ਕਰਾਂ ਬਸ, ਗਜਾਵਾਂ ਗਜਾਵਾਂਗੇ ਬੱਚੇ ਇਕੱਲੇ, ਹੋਰ ਕੁਛ ਨਹੀਂ ਕਰਦੇ। ਬਹੁਤ ਜ਼ਿਆਦਾ ਖਰਾਬ ਮੌਸਮ ਰਹਿਣ ਲੱਗ ਗਿਆ ਯਾਰ, ਦੋ ਚਾਰ ਦਿਨ ਤੱਕ ਕਰੂਗਾ ਫਿਰ ਮੌਸਮ ਖਰਾਬ, ਫਿਰ ਉਹ ਤੋਂ ਬਾਅਦ ਚਲੋ ਸੈੱਟ ਵੀ ਹੋ ਗਿਆ ਜੇ ਫਿਰ ਕੱਢ ਲਿਆ ਕਰਾਂਗੇ ਬਚੇ ਬੁਚੇ, ਚੱਲ ਗਜਾ ਲਾਂਗੇ ਹੁਣ, ਨਹੀਂ ਤਾਂ ਬੰਦ ਦਾ ਕੰਮ ਹੈ ਬਈ। ਸੱਤਵਾਂ ਮਹੀਨਾ ਚੜ੍ਹ ਗਿਆ ਯਾਰ, ਹੁਣ ਦਸ ਤਰੀਕ ਹੋ ਗਈ ਅੱਜ, ਅੱਧੇ ਵੀਹ ਤਰੀਕ ਦਾ ਖਤਮੇ ਤੱਕ ਉਹ ਹੋਊਗਾ। ਉਦੋਂ ਬਾਅਦ ਬੱਚੇ ਗਜਾਉਣ ਗਜੂਣ ਵਾਲੇ ਹੁਣ ਡਾਉਣ ਵਾਲੇ ਦਾ ਕੋਈ ਬਾਜੀ ਵੀ ਨਹੀਂ ਆਉਣੀ ਮੇਰੇ ਹਿਸਾਬ ਨਾਲ ਕੋਈ। ਜੇ ਅੱਠਵੇਂ ਸੱਤ ਅੱਠਵੇਂ ਉੱਠਵੇਂ ਮਹੀਨੇ ਚ ਆਈ ਆਈ ਬਾਜੀ, ਨਹੀਂ ਉਦੋਂ ਬਾਅਦ ਨੌਵੇਂ ਦਸਵੇਂ ਦਾ ਠੰਡ ਵਾਲਾ ਕੰਮ ਹੋ ਜਾਂਦਾ ਨਾ, ਕਿਹੜੇ ਆਉਣ ਬਾਜ਼ੀਆਂ ਉਦੋਂ ਬਾਅਦ ਤਾਂ। ਤੇ ਬਾਕੀ ਹੁਣ ਆਪਣੇ ਲਵੇ ਕੋਈ ਛੱਡਣ ਨੂੰ ਹੈ ਵੀ ਨਹੀਂ ਯਾਰ। ਇੱਕ ਉਹ ਪਹਿਲਾਂ ਬੱਚਾ ਦੀ ਗੁਲਾਬੀ ਜੀ ਕਾਂਤ ਵਾਲਾ, ਗੁਲਾਬੀ ਜੀ ਪੋਟੇ ਵਾਲਾ, ਤੇ ਇਹ ਵੀ ਨਹੀਂ ਖੋਲ੍ਹਿਆ ਕੋਈ, ਡਾਈਆਂ ਡੂਈਆਂ ਕਰਾਈਆਂ ਨੇ, ਚਾਰ ਪੰਜ ਡਾਈਆਂ ਹੋਈਆਂ ਨੇ, ਕੋਈ ਜੋ ਜੋਇਆ ਨਹੀਂ ਹੈਗਾ ਬਸ ਵੀ ਕਿੰਨਾ ਕੁੱਟਦਾ ਊਂ ਲਾ ਲੂ ਜੇ ਲੈਂਦੇ, ਇੱਥੇ ਐਂ ਬੈਠ ਜਾਂਦਾ ਹਨਾ। ਤਾਂ ਕਰਕੇ Kabootar ਤਾਂ ਨਹੀਂ ਆਪਣੇ ਲਵੇ ਡਾਉਣ ਵਾਲਾ ਕੋਈ ਹੈਗਾ। ਹੁਣ ਬਚੇ ਜੇ ਦੋ ਬਚੇ ਹੋਏ ਨੇ, ਇੱਕ ਬਚਾ, ਤਿੰਨ ਬਚੇ ਹੋ ਗਏ। ਹੁਣ ਡਾਵਾਂ ਡੂਵਾਂਗੇ, ਫਿਰ ਦੇਖਦੇ ਹਾਂ ਕੀ ਬਣਦਾ। ਚਲੋ ਠੀਕ ਆ ਬਈ, ਕਰਦੇ ਆਪਾਂ ਆਪਣੇ ਵੀਡੀਓ the and. Video ਵਧੀਆ ਲੱਗਦੀ ਹੈ ਲਾਈਕ ਕਰੋ, ਕਮੈਂਟ ਕਰੋ ਯਾਰ, ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਤੁਹਾਨੂੰ ਕਿਵੇਂ ਲੱਗਦੀ ਹੈ। ਮਿਲਦੇ ਹਾਂ ਬਈ ਕੱਲ੍ਹ ਨੂੰ ਨਵੀਂ ਵੀਡੀਓ ਦੇ ਵਿੱਚ।